ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਕਰੀਨ ਤੇ ਲਿਖਿਆ ਵੇਖ ਰਹੇ ਹੋ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਈ ਵਾਰ ਆਪਾਂ ਜਦੋਂ ਅਰਦਾਸ ਹੁੰਦੀ ਹੈ ਗੁਰੂ ਘਰਾਂ ਦੇ ਵਿੱਚ ਜਾਂ ਕਿਤੇ ਵੀ ਅਰਦਾਸ ਕਰਦੇ ਹਾਂ, ਤੇ ਇਸ ਦਾ ਗਲਤ ਉਚਾਰਨ ਕੀਤਾ ਜਾਂਦਾ ਹੈ, ਕਿਉਂਕਿ ਦੱਸਣ ਵਾਲਿਆਂ ਨੇ ਦੱਸਿਆ ਨਹੀਂ ਤੇ ਜਿਨ੍ਹਾਂ ਨੇ ਪੁੱਛਣਾ ਸੀ ਉਹਨਾਂ ਨੇ ਪੁੱਛਿਆ ਨਹੀਂ। ਕਿਉਂਕਿ ਜੇ ਕੋਈ ਗਲਤ ਪੜ੍ਹ ਰਿਹਾ ਹੈ ਤੇ ਉਸ ਨੂੰ ਦੱਸਣਾ ਜ਼ਰੂਰੀ ਹੈ। ਪਰ ਅੱਜ ਕੀ ਹੈ, ਜੇ ਦੱਸੀਏ ਕਿਸੇ ਨੂੰ ਕਿ ਭਾਈ ਤੂੰ ਗਲਤ ਉਚਾਰਨ ਕਰ ਰਿਹਾ ਤੇ ਉਹ ਇਸ ਗੱਲ ਤੇ ਸਹਿਮਤ ਨਹੀਂ ਹੈ, ਤੇ ਫਿਰ ਅਗਲਾ ਕਹਿੰਦਾ ਮੈਨੂੰ ਕੀ ਲੋੜ ਹੈ ਦੱਸਣ ਦੀ। ਪਰ ਸੰਗਤ ਜੀ, ਇੱਕ ਵਾਰ ਦੱਸਣ ਦੀ ਆਪਾਂ ਨੂੰ ਜ਼ਰੂਰਤ ਹੈ। ਅਗਲੇ ਨੂੰ ਸਮਝਾਓ ਇੱਕ ਵਾਰ ਕਿ ਭਾਈ ਇਸ ਦਾ ਉਚਾਰਨ ਗਲਤ ਹੈ ਤੇ ਇਸ ਤਰ੍ਹਾਂ ਉਚਾਰਨ ਨਹੀਂ ਕਰਨਾ, ਇਸ ਨੂੰ ਸੁਧਾਰ ਕੇ ਆਹ ਸਹੀ ਉਚਾਰਨ ਹੈ। ਮੰਨਣਾ ਨਹੀਂ ਮੰਨਣਾ ਉਹਦੀ ਮਰਜ਼ੀ ਹੈ, ਇੱਕ ਵਾਰ ਆਪਣਾ ਫਰਜ਼ ਹੈ। ਹੁਣ ਜਦੋਂ ਆਪਾਂ ਜੈਕਾਰਾ ਛੱਡਦੇ ਹਾਂ, ਇੱਥੇ ਬੋਲੇ ਲਿਖਿਆ, ਬੋਲੇ ਬੋਲੇ ਕਹਿਣਾ, ਆਪਾਂ ਪੜ੍ਹ ਜਾਂਦੇ ਬੋਲੇ ਬੋਲੇ, ਪੋਲਾ ਪੜ੍ਹ ਜਾਂਦੇ ਕਿ ਬੋਲੇ। ਬੋਲਾ ਹੁੰਦਾ ਜਿਵੇਂ ਕਿ ਆਪਾਂ ਕਹੀਏ ਇਹ ਕੰਨਾਂ ਤੋਂ ਨਹੀਂ ਸੁਣਦਾ ਇਸ ਨੂੰ, ਇਹ ਬੰਦਾ ਬੋਲਾ ਹੈ। ਆਪਾਂ ਪੜ੍ਹ ਜਾਂਦੇ ਬੋਲੇ, ਬੋਲੇ ਨਹੀਂ ਕਹਿਣਾ, ਇਹ ਧਿਆਨ ਰੱਖਣਾ। ਜਦੋਂ ਵੀ ਉਚਾਰਨ ਕਰਨਾ ਬੋਲੇ ਬੋਲੇ ਕਹਿਣਾ ਕਿ ਕੋਈ ਬੋਲਦਾ ਹੈ, ਕਿ ਜਿਹੜਾ ਇਸ ਨੂੰ ਬੋਲੇਗਾ, ਇਹਦਾ ਅਰਥ ਇਹ ਬਣਦਾ ਬੋਲੇ। ਕਈ ਹੁਣ ਕਈ ਸੰਗਤਾਂ ਵੇਖੀਆਂ ਅੱਗੇ ਜੋ ਲਾ ਦਿੰਦੀਆਂ, ਜੋ ਬੋਲੇ। ਉਹ ਜੋ ਕਿਤੇ ਵੀ ਲੱਗਾ ਨਹੀਂ ਹੈ, ਕਿਤੇ ਵੀ ਜੈਕਾਰਾ ਜੇ ਲਿਖਿਆ ਇਸ ਤਰ੍ਹਾਂ ਤੇ ਜੋ ਨਹੀਂ ਲਿਖਿਆ ਹੁੰਦਾ ਅੱਗੇ, ਇਹ ਧਿਆਨ ਰੱਖਣਾ। ਬੋਲੇ ਬੋਲੇ ਕਹਿਣਾ, ਬੋਲੇ ਸੋ ਨਿਹਾਲ। ਨਿਹਾਲ ਹੁੰਦਾ ਕਿ ਆਤਮਿਕ ਪੱਖੋਂ ਜਿਹੜਾ ਰੱਜਿਆ ਹੁੰਦਾ। ਬੋਲੇ ਕੱਸ ਕੇ ਬੋਲਣਾ, ਬੋਲੇ ਸੋ ਨਿਹਾਲ। ਨਿਹਾਲ ਦਾ ਅਰਥ ਹੈ ਜਿਹੜਾ ਆਤਮਿਕ ਪੱਖੋਂ ਰੱਜਿਆ ਹੋਇਆ ਹੈ, ਨਿਹਾਲ ਹੋ ਗਿਆ। ਸਤਿ ਸ੍ਰੀ ਅਕਾਲ। ਹੁਣ ਇਹਨੂੰ ਵੀ ਆਪਾਂ ਕਈ ਵਾਰ ਸਤਿ ਸ੍ਰੀ ਅਕਾਲ ਕਹਿ ਦਿੰਦੇ, ਸਤਿ ਸ੍ਰੀ ਅਕਾਲ। ਆਮ ਹੀ ਆਪਾਂ ਘਰਾਂ ਦੇ ਵਿੱਚ ਬੁਲਾਉਣੇ, ਰਿਸ਼ਤੇਦਾਰਾਂ 'ਚ ਬੁਲਾਉਣੇ ਆ ਸਤਿ ਸ੍ਰੀ ਅਕਾਲ, ਪਰ ਇਸ ਦਾ ਜਿਹੜਾ ਉਚਾਰਨ ਹੈ, ਆਪਾਂ ਜਿਹੜਾ ਤੱਤਾ ਇਹ ਕੱਟ ਦਿੰਦੇ ਹਾਂ, ਸਤਿ ਸ੍ਰੀ ਅਕਾਲ ਕਹਿ ਦਿੰਦੇ ਹਾਂ। ਤੇ ਕਈ ਤਰੀਕੇ ਹੋਰ ਵੀ ਵਰਤਦੇ ਨੇ, ਸਤਿ ਸ੍ਰੀ ਅਕਾਲ ਜਾਂ ਹੋਰ, ਜਾਂ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨੇ ਉਹ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਇਸ ਤਰ੍ਹਾਂ ਵੀ ਕਹਿ ਦਿੰਦੇ ਨੇ। ਸੋ ਧਿਆਨ ਰੱਖਣਾ ਕਿ ਅੱਖਰਾਂ ਦੀ ਪੂਰੀ ਪਛਾਣ ਦੇ ਨਾਲ ਹੀ ਉਚਾਰਨ ਕਰਨਾ ਹੈ। ਸਤਿ ਸ੍ਰੀ ਅਕਾਲ। ਹੁਣ ਸੱਤ ਦਾ ਅਰਥ ਕੀ ਹੈ? ਸੱਤ ਦਾ ਅਰਥ ਹੁੰਦਾ ਸੱਚ। ਸੱਚ ਕੀ ਹੈ? ਅਕਾਲ ਪੁਰਖ ਵਾਹਿਗੁਰੂ।
ਉਹ ਸੱਚ ਹੈ। ਸੰਸਾਰ ਕੀ ਹੈ? ਝੂਠ ਹੈ। ਅਕਾਲ ਪੁਰਖ ਸੱਚ ਹੈ। ਸੱਤ, ਸੱਤ ਦਾ ਅਰਥ ਹੈ ਸੱਚ। ਸੱਚੇ ਸੱਸੇ ਉੱਤੇ ਅਧਕ ਲਾ ਕੇ ਚੱਚਾ, ਸੱਚ, ਅਰਥ ਬਣ ਗਿਆ ਸੱਚ, ਕਿ ਉਹ ਅਕਾਲ ਪੁਰਖ ਵਾਹਿਗੁਰੂ ਸੱਚ ਹੈ। ਕੱਲਾ ਸੱਚ ਨਹੀਂ ਉਹ। ਅੱਗੇ ਕਹਿੰਦੇ ਸ੍ਰੀ, ਸ੍ਰੀ ਦਾ ਅਰਥ ਕੀ ਹੈ? ਸ਼੍ਰੋਮਣੀ। ਉਹ ਪ੍ਰਮਾਤਮਾ ਸ਼੍ਰੋਮਣੀ, ਸਾਰਿਆਂ ਤੋਂ ਸ਼੍ਰੋਮਣੀ ਹੈ। ਜਿਵੇਂ ਕਹਿ ਦਈਏ ਭਾਈ ਇਹ ਸਾਰਿਆਂ ਦਾ ਆਗੂ ਹੈ, ਤੇ ਇਹ ਜਿਵੇਂ ਕਹਿ ਦਈਏ ਕਿ ਭਾਈ ਇਹ ਉੱਚੇ ਕਿਨਾਰੇ ਤੇ ਹੈ, ਉੱਚੀ ਚੋਟੀ ਤੇ ਸਭ ਤੋਂ। ਉਵੇਂ ਸੱਤ ਸੱਚ ਹੁੰਦਾ ਪ੍ਰਮਾਤਮਾ, ਸੱਚਾ ਵਾਹਿਗੁਰੂ, ਸ਼੍ਰੋਮਣੀ ਹੈ ਅਕਾਲ ਪੁਰਖ ਵਾਹਿਗੁਰੂ, ਸ਼੍ਰੋਮਣੀ ਅਕਾਲ। ਹੁਣ ਜੇ ਇੱਥੇ ਐੜਾ ਕੱਟ ਦਈਏ, ਕੱਲਾ ਕਾਲ ਪਾ ਦਈਏ, ਤੇ ਕਾਲ ਹੁੰਦਾ ਮੌਤ। ਤੇ ਜੇ ਅੱਗੇ ਐੜਾ ਲੱਗਾ ਇੱਥੇ, ਹੁਣ ਐੜਾ ਲੱਗਾ, ਇਹਦਾ ਅਰਥ ਬਦਲ ਗਿਆ ਐੜੇ ਦੇ ਨਾਲ। ਅਗੇਤਰੀ ਜਿਹੜਾ ਅਗੇਤਰ ਅੱਗੇ ਐੜਾ ਲੱਗਾ ਹੋਇਆ ਹੈ। ਹੁਣ ਜੇ ਐੜਾ ਕੱਟਾਂਗੇ ਮੌਤ ਬਣ ਗਿਆ, ਤੇ ਜੇ ਐੜਾ ਲਾਗ ਲਾ ਦਈਏ ਤੇ ਬਣ ਗਿਆ ਮੌਤ ਤੋਂ ਰਹਿਤ ਅਕਾਲ। ਪਰਮਾਤਮਾ ਅਕਾਲ ਹੈ, ਭਾਵ ਉਹ ਜੰਮਣ ਮਰਨ ਵਿੱਚ ਨਹੀਂ ਆਉਂਦਾ, ਨਾ ਤਾਂ ਉਹਦਾ ਜਨਮ ਹੁੰਦਾ ਤੇ ਨਾ ਉਹ ਮਰਦਾ, ਉਹ ਅਕਾਲ ਹੈ। ਅਕਾਲ ਐੜੇ ਦੇ ਨਾਲ ਬੋਲਣਾ, ਇਕੱਲਾ ਕਾਲ ਨਹੀਂ ਕਹਿਣਾ। ਸਤਿ ਸ਼੍ਰੀ ਅਕਾਲ ਆਪਾਂ ਕਹਿੰਦੇ ਜੋ ਸਤਿ ਸ਼੍ਰੀ ਅਕਾਲ, ਉਹਦਾ ਆਪਾਂ ਕਾਲ ਕਹਿ ਜਾਂਦੇ ਹਾਂ, ਕੱਕੇ ਕੰਨਾਂ ਨਾਲ ਕਾਲ। ਉਹ ਸਾਰੀ ਜਿਹੜੀ ਇਸ ਦੀ ਉਚਾਰਨ ਦੀ ਸ਼ਕਤੀ ਹੈ ਆਪਾਂ ਗਵਾ ਬੈਠੇ ਹਾਂ। ਆਪਾਂ ਕੀ ਕਹਿੰਦੇ? ਸਤਿ ਸ਼੍ਰੀ ਅਕਾਲ, ਕਿ ਜਿਹੜਾ ਸਤਿ ਸ਼੍ਰੀ ਅਕਾਲ ਹੈ ਉਹ ਉਹਦੀ ਮੌਤ ਹੈ, ਸਤਿ ਸ਼੍ਰੀ ਅਕਾਲ ਦੀ ਮੌਤ ਹੋ ਗਈ। ਕਾਲ ਪੜ੍ਹਦੇ ਜਦੋਂ ਆਪਾਂ ਕਹਾਂਗੇ ਸਤਿ ਸ੍ਰੀ ਅਕਾਲ, ਅਕਾਲ ਕਵਾਂਗੇ ਉਹ ਮੌਤ ਤੋਂ ਰਹਿਤ ਹੈ। ਐੜੇ ਦੇ ਨਾਲ ਮੌਤ ਤੋਂ ਰਹਿਤ ਪਰਮਾਤਮਾ। ਤੇ ਜੇ ਆਪਾਂ ਐੜਾ ਨਹੀਂ ਬੋਲਦੇ, ਉੱਥੇ ਆਪਾਂ ਗਲਤ ਪੜ੍ਹ ਰਹੇ ਹਾਂ, ਸਤਿ ਸ਼੍ਰੀ ਅਕਾਲ ਕਹਿ ਰਹੇ ਹਾਂ ਕਿ ਪਰਮਾਤਮਾ ਮੌਤ ਵਿੱਚ ਆ ਰਿਹਾ। ਇਸ ਕਰਕੇ ਧਿਆਨ ਰੱਖਣਾ, ਜਦੋਂ ਆਪਾਂ ਇਸ ਦਾ ਉਚਾਰਨ ਕਰਨਾ ਹੈ, ਬਹੁਤ ਹੀ ਖਾਸ ਗਲਤੀ ਨਹੀਂ ਹੈਗੀ, ਪਰ ਆਪਾਂ ਅੱਖਰਾਂ ਨੂੰ ਸਮਝਦੇ ਨਹੀਂ ਹੈ, ਲਗਾ ਮਾਤਰਾ ਨੂੰ ਸਮਝਦੇ ਨਹੀਂ। ਕਿ ਹੁਣ ਜੇ ਆਪਾਂ ਬੋਲੇ ਕਹਿ ਦੇਵਾਂਗੇ ਤੇ ਅਰਥ ਕੀ ਬਣੂਗਾ? ਬੋਲੇ, ਪਰਮਾਤਮਾ ਬੋਲਾ ਹੈ ਜਾਂ ਆਪਾਂ ਬੋਲੇ? ਇੱਥੇ ਲਿਖਿਆ ਬੋਲੇ, ਜਿਹੜਾ ਬੋਲੇਗਾ ਸੋ ਨਿਹਾਲ, ਉਹ ਤ੍ਰਿਪਤ ਹੋ ਜਾਏਗਾ, ਰੱਜ ਜਾਏਗਾ, ਨਿਹਾਲ ਹੋ ਜਾਏਗਾ। ਸਤਿ ਸ੍ਰੀ ਅਕਾਲ, ਸਤ ਦਾ ਅਰਥ ਸੱਚ ਹੈ, ਸ੍ਰੀ ਦਾ ਸ਼੍ਰੋਮਣੀ ਹੈ, ਅਕਾਲ ਮੌਤ ਤੋਂ ਰਹਿਤ ਹੈ, ਪ੍ਰਮਾਤਮਾ ਜੰਮਣ ਮਰਨ ਵਿੱਚ ਨਹੀਂ ਆਉਂਦਾ। ਤੇ ਸੋ ਸੰਗਤ ਜੀ, ਇਸ ਦਾ ਅਭਿਆਸ ਜ਼ਰੂਰ ਕਰਿਓ। ਜਿਹੜੀਆਂ ਸੰਗਤਾਂ ਜਾਂ ਬੋਲੇ ਕਹਿੰਦੀਆਂ ਜਾਂ ਸਤਿ ਸ਼੍ਰੀ ਅਕਾਲ ਉਚਾਰਨ ਕਰਦੀਆਂ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।